ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸਾਗਰ ਦੇ ਕੋਲ ਆਏ ਹਾਂ ਦੋਸਤੋ। ਤੇ ਸਾਗਰ ਵੀਰ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਆ, ਤੇ ਇੱਕ ਬਿਲਕੁਲ ਹੱਥੀਂ ਜਿਹੜੀ ਬਰੀਡ ਤਿਆਰ ਵੀ ਵੀਰ ਕਰਦਾ, ਖਾਸ ਤੌਰ ਤੇ ਵਹਿੜਾਂ ਦੇ ਉੱਪਰ ਕੰਮ ਕਰਦਾ ਆ ਰਿਹਾ ਵੀਰ ਕਾਫੀ ਲੰਬੇ ਸਮੇਂ ਤੋਂ। ਇੱਕ ਪਹਿਲਾ ਵੀਡੀਓ ਆਪਾਂ ਇਸ ਘਰੋਂ ਪਾਈ ਸੀ ਦੋਸਤੋ, ਉਸ ਵੀਡੀਓ ਦੇ ਵਿੱਚ ਦੋ ਐਨੀਮਲ ਸੇਲ ਦੇ ਲਈ ਵੀ ਵੀਰ ਨੇ ਪਾਏ ਸੀਗੇ, ਤੇ ਇੱਕ ਮੋਟੇ ਜਿਹੇ ਤੌਰ ਤੇ ਆਪਾਂ ਜਿਹੜੀ ਇਹਨਾਂ ਨੇ ਘਰੇ ਬਰੀਡ ਰੱਖੀ ਆ, ਠੀਕ ਆ ਜੀ, ਕੁਝ ਕੁ ਹੀਫਰ ਜਿਹੜੀਆਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਿਹੜੇ ਬਿਲਕੁਲ ਬੱਚੇ ਆਪਣੇ ਹੱਥੀਂ ਤਿਆਰ ਕਰਕੇ ਉਹ ਉਸ ਸਟੇਜ ਦੇ ਉੱਪਰ ਲੈ ਕੇ ਆਉਂਦੇ ਆ ਵੀ ਜਦੋਂ ਬਿਲਕੁਲ ਇੱਕ ਗੱਭਣ ਤਿਆਰੀ ਤੇ ਪਸ਼ੂ ਹੁੰਦਾ, ਤੇ ਤਿਆਰੀ ਤੇ ਪਸ਼ੂ ਕਰਕੇ ਜਿਹੜਾ ਦੋਸਤੋ ਸੇਲ ਵੀ ਜ਼ਰੂਰ ਕਰਦੇ ਆ। ਅੱਜ ਇਹ ਜਿਹੜੀ ਆਪਾਂ ਵੀਡੀਓ ਦੋਸਤੋ ਬਣਾ ਰਹੇ ਆ, ਇਹਦਾ ਇੱਕ ਮਕਸਦ ਇਹ ਵੀ ਹੈਗਾ ਵੀ ਦੋ ਪਸ਼ੂ ਤੁਹਾਨੂੰ ਦਿਖਾ ਦਾਂਗੇ ਵਿਕਰੀ ਵਾਲੇ, ਤੇ ਨਾਲ ਦੀ ਨਾਲ ਜਿਹੜੀਆਂ ਵਹਿੜਾਂ ਵੀਰ ਨੇ ਬਿਲਕੁਲ ਆਪਣੇ ਹੱਥੀਂ ਗੱਭਣ ਕਰਵਾਈਆਂ ਨੇ ਅੱਗੇ ਨੈਕਸਟ ਲੈਕਟੇਸ਼ਨ ਦੇ ਵਿੱਚ, ਉਹਨਾਂ ਦੀ ਵੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਦੋਂ ਉਹ ਵਹਿੜਾਂ ਬਿਲਕੁਲ ਅੱਗੇ ਵੱਤਰ ਆਉਣਗੀਆਂ, ਕੋਈ ਮਹੀਨੇ ਵੀਹਾਂ ਪੰਦਰਾਂ ਕੁ ਦਿਨਾਂ ਦੀਆਂ ਕੱਚੀਆਂ ਹੁੰਦੀਆਂ ਨੇ, ਸੂਣ ਦੇ ਬਿਲਕੁਲ ਨੇੜੇ ਹੁੰਦੀਆਂ, ਉਦੋਂ ਪੂਰੀ ਤਿਆਰੀ ਤੇ ਕਰਕੇ ਵਹਿੜ ਜਿਹੜੀ ਆ ਸੇਲ ਕਰ ਦਿੰਦੇ ਆ। ਸੋ ਬਾਕੀ ਜਿਹੜੀ ਵੀ ਵਹਿੜ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਅੱਜ ਕੋਈ ਪੰਜਾਂ ਛੇਆਂ ਮਹੀਨੇ ਦੀਆਂ ਜਿਹੜੀਆਂ ਗੱਭਣ ਵੀ ਹੈਗੀਆਂ ਨੇ, ਬਾਕੀ ਕੁਝ ਕੁ ਜਿਹੜੀਆਂ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਪ੍ਰੋਪਰ ਪੂਰੀ ਤਿਆਰੀ ਤੇ ਆ, ਕੋਈ ਦਸਾਂ ਪੰਦਰਾਂ ਕੁ ਦਿਨਾਂ ਦੀ ਤਿਆਰੀ ਤੇ ਆ, ਇੱਕ ਵਹਿੜ ਕੋਈ ਦਸਾਂ ਕੁ ਦਿਨਾਂ ਦੀ ਤਿਆਰੀ ਤੇ ਆ। ਉਹ ਪੂਰੀ ਡਿਟੇਲ ਆਪਾਂ ਵੀਰ ਗੁਰਸਾਗਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਖਾਸ ਪਹੁੰਚ ਪਿੰਡ ਰੱਤੇ ਗੁੱਦੇ ਕਰਨੀ ਆ ਤੁਸੀਂ, ਠੀਕ ਹੈ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ। ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ ਬਾਈ ਅਪ੍ਰੈਲ, ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਸਾਗਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਜੀ, ਵਧੀਆ ਵੀਰ ਜੀ, ਵਧੀਆ।
ਅੱਛਾ ਵੀਰ ਗੁਰਸਾਗਰ, ਅੱਜ ਆਪਣੇ ਕੋਲ ਜਿਹੜੀਆਂ ਵਹਿੜਾਂ ਵਿਕਾਊ ਉਹ ਤਾਂ ਦੋ ਆਪਣੇ ਕੋਲ ਪਸ਼ੂ ਆ ਜਿਹੜੇ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ ਵੀ ਜਿਹੜੀਆਂ ਆਪਣੇ ਕੋਲ ਹੱਥੀਂ ਤਿਆਰ ਕੀਤੀਆਂ ਵਹਿੜਾਂ ਨੇ, ਉਹ ਕਿੰਨੀਆਂ ਅੱਜ ਆਪਣੇ ਕੋਲ ਮੌਜੂਦ ਆ ਤੇ ਕਿੰਨੇ ਕਿੰਨੀ ਸਟੇਜ ਦੇ ਉੱਪਰ ਜਿਹੜੀਆਂ ਚੱਲ ਰਹੀਆਂ, ਕਿੰਨਾ ਕਿੰਨਾ ਟਾਈਮ ਪੀਰੀਅਡ ਉਹਨਾਂ ਦਾ ਹੋ ਗਿਆ ਅੱਜ ਗੱਭਣ ਅਵਸਥਾ ਦਾ?
ਹਾਂਜੀ ਹਾਂਜੀ ਜੀ ਦੋ ਤੇ ਆਪਣੇ ਤੋਂ ਵਹਿੜਾਂ ਬਿਲਕੁਲ ਤਿਆਰ ਆ।
ਠੀਕ ਹੈ ਜੀ।
ਜਿਹੜੀ ਇੱਕ ਤੇ ਕੋਈ ਦਸ ਕੁ ਦਿਨ ਖੜੂਗੀ, ਇੱਕ ਸੋਲਾਂ ਤੋਂ ਸਤਾਰਾਂ ਕੁ ਦਿਨ ਲੈ ਜੂਗੀ।
ਹਾਂਜੀ, ਠੀਕ ਹੈ ਜੀ।
ਇੱਕ ਦੇ ਪਹਿਲਣ ਵਾ ਚੌਗੀ ਹੈ ਜੀ, ਤੇ ਦੂਜੀ ਇੱਕ ਜੀ ਦੂਜੇ ਸੂਏ ਆ, ਉਹ ਵੀ ਵੈੜ ਆਪਣੇ ਤੋਂ ਚੰਗੀ।
ਹਾਂਜੀ ਹਾਂਜੀ ਜੀ।
ਬਾਕੀ ਚਾਰ ਵੈੜਾਂ ਆਪਣੀਆਂ ਬਿਲਕੁਲ ਮਗਰ ਤਿਆਰ ਆ, ਉਹ ਚੌਵਾਂ ਚੌਵਾਂ ਮਹੀਨਿਆਂ ਦੀਆਂ, ਪੰਜਾਂ ਪੰਜਾਂ ਕੁ ਮਹੀਨਿਆਂ ਦੀ ਗੱਭਣਾਂ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੀਮਨ ਵੀ ਚੰਗੇ ਲੱਗੇ ਆ, ਡੈਨਮਾਰਕ ਦੇ ਲੱਗੇ ਆ ਪੰਜਾਹ ਜ਼ੀਰੋ ਤਰਵੰਜਾ, ਇੱਕ ਚਾਲੀ ਇੱਕ ਸਤਾਈ ਦੇ ਲੱਗੇ ਆ, ਇੱਕ ਪੀ ਡੀ ਐਫ ਦਾ ਲੱਗਾ ਵਾ, ਬਹੁਤ ਵਧੀਆ ਸੀਮਨ ਆ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਆ, ਠੀਕ ਆ।
ਅੱਛਾ, ਤੇ ਗੁਰਸਾਗਰ ਭਾਈ, ਜਿਹੜੇ ਸੀਮਨ ਇਹ ਸਿਲੈਕਸ਼ਨ ਫਿਰ ਆਪਾਂ ਆਪ ਹੀ ਕਰਦੇ ਆ ਜਾਂ ਆਪਣਾ ਕੋਈ ਹੋਰ ਵੀਰ ਸਾਥ ਆਪਣਾ ਦਿੰਦਾ ਕੁਝ?
ਨਹੀਂ ਵੀਰ ਜੀ, ਆਪ ਹੀ ਜ਼ਿਆਦਾਤਰ ਆਪਾਂ ਆਪ ਹੀ ਜ਼ਿਆਦਾ ਕਰਦੇ ਆ ਜੀ। ਡਾਕਟਰ ਸਾਹਿਬ ਆਪਣੇ ਬੜੇ ਵਧੀਆ ਪਰਿਵਾ- ਪਰਿਵਾਰ ਦੇ ਮੈਂਬਰ ਹੀ ਆ ਤੇ ਉਹ ਤਾਂ ਬੜੀ ਆਪਣੀ ਵਧੀਆ ਸਲਾਹ ਦਿੰਦੇ ਆ, ਉਸ ਉਸੇ ਹਿਸਾਬ ਨਾਲ ਹੀ ਆਪਾਂ ਕਰਦੇ ਆ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਠੀਕ ਹੈ ਜੀ, ਇੱਕ ਸਿਲੈਕਸ਼ਨ ਕਾਫੀ ਸੋਹਣੀ ਹੈਗੀ ਆ, ਜਿਹੜੀਆਂ ਬਿਲਕੁਲ ਅੱਗੇ ਹੀਫਰ ਤਿਆਰ ਹੁੰਦੀਆਂ ਨੇ ਉਹਨੂੰ ਉਹਨਾਂ ਨੂੰ ਅੱਗੇ ਜਾ ਕੇ ਕਿਹੜਾ ਸੀਮਨ ਇਨਸੀਮੀਨੇਸ਼ਨ ਕਰਾਉਣੀ ਆ, ਉਹਦੀ ਵੀਰ ਵੀ ਦਾ ਵੀ ਸਲਾਹ ਆਪਾਂ ਚੰਗੀ ਲੈਂਦੇ ਆ, ਠੀਕ ਹੈ ਜੀ। ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਕੇ ਉਸ ਚੰਗੇ ਸੀਮਨ ਨੂੰ ਆਪਾਂ ਇੰਜੈਕਟ ਕਰਦੇ ਆ, ਠੀਕ ਹੈ ਜੀ। ਤੇ ਕਾਫੀ ਵਹਿੜਾਂ ਚੰਗੀਆਂ ਅੱਗੇ ਵੀਰ ਦੇ ਕੋਲ ਆਈਆਂ ਵੀ, ਇਸੇ ਤਰ੍ਹਾਂ ਸੇਲ ਵੀ ਕਾਫੀ ਵਧੀਆ ਵਧੀਆ ਵੱਡੇ ਵੱਡੀਆਂ ਵਹਿੜਾਂ ਕੀਤੀਆਂ ਨੇ ਚੰਗੀ ਮਿਲਕਿੰਗ ਵਾਲੀਆਂ। ਤੇ ਗੁਰਸਾਗਰ ਭਾਈ, ਅੱਜ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਵਿਕਰੀ ਵਾਲੀਆਂ ਪਹਿਲਾਂ ਤੋਂ ਉਹ ਦਿਖਾ ਦਿੰਨੇ ਆ, ਤੇ ਨਾਲ ਦੀ ਨਾਲ ਆਪਾਂ ਆਜੋ ਚੱਲਦੇ ਆ, ਉਹ ਵੀ ਦਿਖਾ ਦਿੰਦੇ ਜਿਹੜੀਆਂ ਆਪਣੇ ਕੋਲ ਅੱਜ ਪੰਜ ਪੰਜ ਛੇ ਛੇ ਮਹੀਨੇ ਦੀਆਂ ਗੱਭਣ ਵਹਿੜਾਂ।
ਹਾਂਜੀ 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 ਹਾਂਜੀ
ਆਜੋ ਜੀ, ਠੀਕ ਆ। ਇਧਰਲੇ ਪਾਸੇ ਬਾਈ ਗੁਰਸਾਗਰ ਜਿਹੜੀਆਂ ਆਹ ਵਹਿੜਾਂ ਵੱਡੀਆਂ ਆਪਾਂ ਦੇਖ ਰਹੇ ਆ, ਇਹ ਫਿਲਹਾਲ ਜਿਹੜੀਆਂ ਅੱਜ ਕੋਈ ਪੰਜਾਂ ਪੰਜਾਂ ਛੇਆਂ ਛੇਆਂ ਮਹੀਨੇ ਦੇ ਨੇੜੇ ਤੇੜੇ ਆ ਗੱਭਣ।
ਹਾਂਜੀ ਹਾਂਜੀ ਬਿਲਕੁਲ ਜੀ, ਪੰਜਾਂ ਪੰਜਾਂ ਛੇ ਛੇ ਮਹੀਨੇ ਦੇ ਬਿਲਕੁਲ ਨੇੜੇ ਤੇੜੇ ਆ ਜੀ ਇਹ।
ਠੀਕ ਹੈ ਜੀ,
ਤੇ ਬਹੁਤ ਵਧੀਆ ਚੰਗੀਆਂ ਫ- ਮਤਲਬ ਚੰਗੀਆਂ ਸੀਮਨ ਦੀਆਂ ਵਹਿੜਾਂ ਇਹ, ਮਤਲਬ ਪੰਜਾਹ ਤੋਂ ਪਲੱਸ ਦੁੱਧ ਵਾਲੀਆਂ ਵਹਿੜਾਂ ਇਹ ਸਾਰੀਆਂ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਆ ਪਿਛਲੇ ਸੂਬਿਆਂ ਦੇ ਵਿੱਚ ਇਹਨਾਂ ਦਾ ਆਪਾਂ ਮਿਲਕ ਚੋਇਆ ਹੋਇਆ।
ਹਾਂਜੀ ਇਹਨਾਂ ਦਾ ਡਿਟੇਲ ਸਾਰਾ ਕੁਝ ਆਪਣੇ ਤੋਂ ਹੈਗਾ ਜੀ। ਇਹਨਾਂ ਦੀਆਂ ਮਾਵਾਂ ਦੀਆਂ, ਜੋ ਮਤਲਬ ਪਿੱਛੇ ਦੀਆਂ ਮਾਵਾਂ ਦੀਆਂ, ਇਹ ਸਾਰੀਆਂ ਵੀਰ ਜੀ ਪਹਿਲਣਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਸਿਰਫ ਉਹ ਇੱਕ ਦੂਜੇ ਸੂਏ ਵਹਿੜ ਆ ਜਾਂ ਇੱਕ ਉਹ ਦੂਜੀ ਉਹਨੇ ਤੀਜੇ ਸੂਏ ਸੂਣਾ।
ਹੂੰ,
ਆਹ ਵਹਿੜ ਤੇ ਉਹ ਵਹਿੜ ਪਹਿਲੇ ਸੂਏ ਆ ਜੀ।
ਠੀਕ ਹੈ ਜੀ, ਤੇ ਠੀਕ ਹੈ ਜੀ।
ਹਾਂਜੀ ਹਾਂਜੀ ਉਹ ਵਹਿੜ ਨੂੰ ਇਹਨੂੰ ਘੱਲ ਦਿਓ।
ਇਧਰਲੇ ਪਾਸੇ ਜਿਹੜੀਆਂ ਆਪਾਂ ਆਹ ਦਿਖਾ ਦਿੰਦੇ ਆ ਦੋ, ਇਹ ਇਹ ਇਹਨੇ ਕਨਸੀਵ ਹੋ ਗਿਆ ਕਿ ਨਹੀਂ?
ਹਾਂਜੀ ਹਾਂਜੀ ਇਹ ਵੀ ਚਾਲੀ ਇੱਕ ਸਤਾਈ ਦੇ ਡੈਨਮਾਰਕ ਦੇ ਨਾਲ ਹੋਇਆ ਵਾ ਜੀ।
ਕਿੰਨਾ ਕੁ ਸਮਾਂ ਹੋ ਗਿਆ ਇਹ ਇਹ ਹੋਈ?
ਇਹਨੂੰ ਇਹਨੂੰ ਵੀ ਇਹਨੂੰ ਪੱਚੀ ਕੁ ਦਿਨ ਹੋਏ ਆ ਜੀ।
ਪੱਚੀ ਕੁ ਦਿਨ।
ਹਾਂਜੀ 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 ਉਹ ਬੱਚਾ ਛੋਟਾ ਜੀ ਹੈ ਜੀ।
ਠੀਕ ਹੈ। ਪਰਲਾ ਬੱਚਾ ਤਾਂ ਛੋਟਾ ਫਿਰ ਅਜੇ ਇੱਕ ਸਾਲ ਕੁ ਦੇ ਨੇੜੇ ਤੇੜੇ ਹੋਊਗੀ ਉਹ।
ਹਾਂਜੀ, ਸਾਲ ਕੁ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਿਲਕੁਲ ਜਿਹੜੇ ਆਪਣੇ ਹੱਥੀਂ ਤਿਆਰ ਕੀਤੇ ਜਾਂਦੇ ਪਸ਼ੂ, ਠੀਕ ਹੈ ਜੀ, ਕੋਈ ਛੋਟੀ ਬਰੀਡ ਤੋਂ ਬਿਲਕੁਲ ਆਪਣੇ ਹੱਥੀਂ ਕੇਅਰ ਕਰਕੇ, ਸਾਂਭ ਸੰਭਾਲ ਕਰਕੇ ਪਸ਼ੂ ਨੂੰ ਸਟੇਜ ਦੇ ਉੱਪਰ ਲਿਆਂਦਾ ਜਾਂਦਾ। ਜਦੋਂ ਬਿਲਕੁਲ ਪਸ਼ੂ ਇੱਕ ਸੂਣ ਦੀ ਤਿਆਰੀ ਤੇ ਹੁੰਦਾ, ਠੀਕ ਹੈ ਜੀ, ਉਦੋਂ ਬਿਲਕੁਲ ਜਿਹੜੇ ਆ ਵਿਕਾਊ ਕੀਤੇ ਜਾਂਦੇ ਆ, ਉਦੋਂ ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਹੁੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਠੀਕ ਹੈ ਜੀ। ਪਸ਼ੂ ਨਿਕਲਦੇ ਰਹਿੰਦੇ ਆ, ਚੰਗੀਆਂ ਵਹਿੜਾਂ ਨਿਕਲਦੀਆਂ ਰਹਿੰਦੀਆਂ ਨੇ ਇਸ ਕਿੱਲੇ ਦੇ ਉੱਪਰੋਂ, ਇਸ ਫਾਰਮ ਦੇ ਉੱਪਰੋਂ। ਤੇ ਗੁਰਸਾਗਰ ਭਾਈ, ਆਜੋ ਸਟਾਰਟ ਕਰਦੇ ਹਾਂ ਆਪਾਂ, ਸ਼ੁਰੂਆਤ ਕਰ ਲਈਏ ਇਸੇ ਬੈਡ ਤੋਂ।
ਹਾਂਜੀ ਹਾਂਜੀ ਇਸੇ ਵਹਿੜ ਤੋਂ ਕਰ ਲਈ
ਤੇ ਕੀ ਡਿਟੇਲ ਹੈ ਇਸ ਬੈਡ ਦੀ ਪ੍ਰੋਪਰ ਦੇ ਦਈਏ?
ਵੀਰ ਜੀ। ਇਹ ਦੂਜੇ ਸੂਏ ਵਹਿੜ ਆ।
ਅੱਛਾ ਜੀ,
ਪਹਿਲੇ ਸੂਏ ਵਹਿੜ ਨੇ ਇਹਨੇ ਅਠਾਈ ਕਿਲੋ ਦੁੱਧ ਕੱਢਿਆ ਸੀ।
ਠੀਕ ਹੈ ਜੀ,
ਹੁਣ ਵੀ ਇਹ ਡੈਨਮਾਰਕ ਦੇ ਚਾਲੀ ਇੱਕ ਸਤਾਈ ਸੀਮਨ ਦੇ ਨਾਲ ਪ੍ਰੈਗਨੈਂਟ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਆਪ ਹੁਣ ਚਾਲੀ ਇੱਕ ਸਤਾਈ ਤੋਂ ਗੱਭਣ।
ਹਾਂਜੀ ਚਾਲੀ ਇੱਕ ਸਤਾਈ ਦੇ ਡੈਨਮਾਰਕ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸੈਕੰਡ ਟਾਈਮਰ ਆ, ਦੂਜਾ ਸੂਆ ਸੂਣਾ ਇਹਨੇ ਹੈ।
ਹਾਂਜੀ ਹਾਂਜੀ ਦੂਜਾ ਸੂਆ।
ਇਹ ਆਪ ਵੀ ਚੰਗੇ ਸੀਮਨ ਦੀ ਹੈ ਵੀ ਜਾਂ ਡੈਨਮਾਰਕ ਦੇ ਵਿੱਚ ਹੀ ਹੈ?
ਹਾਂਜੀ, ਆਪ ਵੀ ਡੈਨਮਾਰਕ ਦੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਆਪਾਂ ਪਿਛਲੇ ਪਹਿਲੇ ਸੂਏ ਆਪਾਂ ਚਵਾਈ ਕੀਤੀ ਹੁੰਦੀ ਕਿ ਆਪਾਂ ਇਸ ਵਾਰ ਲੈ ਕੇ ਆਂਦੀ ਹੈ?
ਨਹੀਂ ਨਹੀਂ ਆਪਾਂ ਪਹਿਲਾਂ ਆਪਣੇ ਘਰ ਦੀ ਵਹਿੜ ਆਏ, ਇਹ ਆਪਾਂ ਆਪ ਹੀ ਚਵਾਈ ਕੀਤੀ, ਅਠਾਈ ਕਿਲੋ ਦੁੱਧ ਚੋਇਆ ਸੀ ਥੱਲੇ।
ਅੱਛਾ ਜੀ, ਪਹਿਲੇ ਸੂਏ ਅਠਾਈ ਕਿਲੋ ਦੁੱਧ ਚਵਾਇਆ ਇਹਨੇ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਅੱਗੇ ਨੈਕਸਟ ਕਿਹੜੇ ਸੀਮਨ ਤੋਂ ਗੱਭਣ ਦੱਸੀ ਹੈ?
ਚਾਲੀ ਇੱਕ ਸਤਾਈ ਤੋਂ ਆ ਡੈਨਮਾਰਕ ਤੋਂ।
ਠੀਕ ਹੈ ਜੀ। ਤਾਂ ਦੋਸਤੋ ਚਾਲੀ ਇੱਕ ਸਤਾਈ ਡੈਨਮਾਰਕ ਸੀਮਨ ਤੋਂ ਇਹ ਅੱਗੇ ਪ੍ਰੈਗਨੈਂਟ ਆ, ਠੀਕ ਹੈ ਜੀ, ਗੱਭਣ ਆ।
ਹਾਂਜੀ
ਤੇ ਪਹਿਲਾ ਸੂਆ ਫਸਟ ਟਾਈਮਰ ਸੀ ਕਿ ਅਠਾਈ ਕਿਲੋ ਦੁੱਧ ਇਸ ਨੇ ਚਵਾਇਆ, ਠੀਕ ਆ। ਬਾਕੀ ਹਾਈਟ ਕੱਦ ਇੱਕ ਵਾਰੀ ਤੁਹਾਨੂੰ ਪੂਰਾ ਬਾਡੀ ਸਟਰਕਚਰ ਦਿਖਾ ਦਿੰਦੇ ਆਪਾਂ ਇਸ ਵੈੜ ਦਾ। ਬਿਲਕੁਲ ਫਲੈਟ ਉੱਪਰੋਂ, ਠੀਕ ਆ ਜੀ, ਬਿਲਕੁਲ ਸਟੇਟ ਆ, ਬਿਲਕੁਲ ਗਲ ਤੋਂ ਲੈ ਕੇ ਤੇ ਪਿੱਛੇ ਕੰਗਰੋੜ ਤੱਕ ਪੂਛ ਤੱਕ ਦੇਖੀਏ ਤਾਂ ਬਿਲਕੁਲ ਸਟੇਟ ਫਲੈਟ, ਠੀਕ ਆ। ਚੌੜੇ ਪਿੱਠ ਪੁੜੇ ਦੇ ਵਿੱਚ ਹਾਈਟ ਕੱਦ ਫੁੱਲ ਆ ਇਸ ਵੈੜ ਦਾ, ਸਟੇਟ ਪਟਾ, ਠੀਕ ਆ ਜੀ। ਜਿੱਦਾਂ ਕਿ ਡੈਨਮਾਰਕ ਸੀਮਨ ਦੀਆਂ ਵੈੜਾਂ ਦੇ ਵਿੱਚ, ਠੀਕ ਆ ਜੀ, ਇਹ ਸਟੇਟ ਪਟਾ ਆ ਜਾਂਦਾ, ਠੀਕ ਆ। ਬਾਕੀ ਕੰਨ ਕੁੰਨ ਸਾਈਜ਼ ਤੁਸੀਂ ਵੇਖ ਸਕਦੇ ਜੀ, ਬਿਲਕੁਲ ਛੋਟੇ ਜਿਹੇ ਕੰਨ ਆ। ਤੇ ਅਠਾਈ ਲੀਟਰ ਮਿਲਕ ਕਪੈਸਿਟੀ ਆ ਪਹਿਲੇ ਸੂਬੇ, ਇਸ ਵਾਰ ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ। ਤੇ ਦਿਨ ਵੀਰ ਲਿਖਤੀ ਤੌਰ ਤੇ ਜੇਕਰ ਆਪਾਂ ਤੁਸੀਂ ਨੋਟ ਕੀਤੇ ਹੁਣ ਕਿੰਨੇ ਕੁ ਦਿਨ ਹਜੇ ਪਏ ਪਏ ਆ?
ਵੀਰ ਜੀ, ਇਹ ਹਜੇ ਦਸ ਦਿਨ ਤੋਂ ਇੱਕ ਅੱਧਾ ਦਿਨ ਉੱਤੇ ਖੜੂਗੀ।
ਅੱਛਾ ਜੀ,
ਹਾਂਜੀ, ਦਸ ਦਿਨ ਤੇ ਖੜੂਗੀ ਖੜੂ ਨਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਦਸ ਕੁ ਦਿਨ ਹਜੇ ਬਾਕੀ ਆ ਸੂਣ ਦੇ, ਠੀਕ ਆ। ਬਾਕੀ ਤੁਸੀਂ ਵੇਖ ਸਕਦੇ ਜੇ ਇੱਕ ਜੱਜਮੈਂਟ ਤੁਸੀਂ ਕਰ ਲਿਓ ਵੀ ਦਸਾਂ ਕੁ ਦਿਨਾਂ ਦੇ ਵਿੱਚ ਕਰਮਾਂ ਵਾਲੀ ਸੋਹਣਾ ਆਰਡਰ ਆਰਡਰ ਬਣਾਊਗੀ, ਠੀਕ ਆ ਜੀ। ਇੱਕ ਬਣੇ ਨਾਰਮਲ ਤੇ ਭਲਾ ਭੁਲਾ ਆਇਆ ਸਾਈਡ ਤੇ, ਹਨਾ।
ਹਾਂਜੀ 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 ਹਾਂਜੀ
ਆ ਲਓ ਦੋਸਤੋ, ਵੈਸੇ ਪ੍ਰੈਫਰ ਵੀ ਜਿਹੜੇ ਵੀਰ ਜਾਣਕਾਰ ਆ ਪ੍ਰੈਫਰ ਵੀ ਕਰਦੇ ਆ ਵੀ ਕੋਈ ਪੱਚੀ ਤੋਂ ਪੈਂਤੀ ਲੀਟਰ ਤੱਕ ਦੀ ਵੈੜ, ਠੀਕ ਆ ਜੀ। ਗਰਮੀ ਦੀ ਰੁੱਤ ਆ, ਜਿਵੇਂ ਗਰਮੀ ਦਾ ਸੀਜ਼ਨ, ਕੋਈ ਪੱਚੀ ਲੀਟਰ ਤੋਂ ਲੈ ਕੇ ਪੈਂਤੀ ਲੀਟਰ ਤੱਕ ਜਿਹੜੀ ਆ ਪ੍ਰੈਫਰ ਕਰਦੇ ਆ, ਠੀਕ ਆ। ਲੜਾਂ ਕਾਫੀ ਜ਼ਿਆਦੀਆਂ, ਢਿੱਲਾਂ ਬਹੁਤ ਜ਼ਿਆਦੀਆਂ ਨੇ, ਦਸਾਂ ਕੁ ਦਿਨਾਂ ਦੇ ਵਿੱਚ ਸੂਕੂ ਕਰਮ ਵਾਲੀ। ਤੇ ਵੈਸੇ ਥਣ ਤੁਹਾਨੂੰ ਪੂਰਾ ਹੱਥੀ ਚਵਾਈ ਲਾ। ਤੇ ਬਾਈ ਸਾਗਰ, ਚਵਾਈ ਮਿਲਕਿੰਗ ਮਸ਼ੀਨ ਨਾਲ ਹੀ ਕਰਦੇ ਜਾਂ ਹੱਥੀ ਵੀ ਕਰਦੇ ਰਹੇ ਆ?
ਹਾਂਜੀ ਹਾਂਜੀ ਹੱਥੀਂ ਵੀ, ਹੱਥੀਂ ਇਹਦੀ ਤਾਂ ਹੱਥੀਂ ਕਰਦੇ ਨੇ ਵੀਰ ਜੀ। ਵੈਸੇ ਆਪਾਂ ਚਲੋ ਐਤਕੀ ਮਸ਼ੀਨ ਵੀ ਲੈਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਦੋਸਤੋ, ਇੱਕ ਜਿੰਨੀ ਆਰਡਰ ਦੀ ਕੁਆਲਿਟੀ ਕੋਈ ਅਠਾਈ ਜਾਂ ਤੀਹ ਬੱਤੀ ਲੀਟਰ ਵਾਲੀ ਵੈੜ ਦੀ ਚਾਹੀਦੀ ਆ, ਉਹਨਾਂ ਕੁ ਸਮਾਂ ਲੈ ਕੇ ਕਰਮਾਂ ਵਾਲੀ ਨੇ ਪੂਰਾ ਬਖਾਲਾ ਤਿਆਰ ਕਰਨਾ।
ਆ ਖੋਲ ਬੂਆ, ਬੂਆ ਖੋਲ ਦੇ।
ਹਜੇ ਤੁਸੀਂ ਵੇਖ ਸਕਦੇ ਜੇ ਨਾਰਮਲ ਆਰਡਰ ਵੈਸੇ ਕੰਪੈਕਟ ਸਾਈਜ਼ ਵਿੱਚ ਆ, ਕੰਪੈਕਟ ਜਿਹਾ ਆਰਡਰ, ਫਿਕਸ ਆਰਡਰ ਦੇ ਵਿੱਚ।
ਆ ਵੈੜ ਛੁੱਟੂ ਤੇ ਨਹੀਂ ਮੇਰੇ ਤੋਂ।
ਠੀਕ ਆ। ਅੱਛਾ ਸਾਗਰ ਭਾਈ, ਕੀ ਡਿਮਾਂਡ ਕਰਦੇ ਆ ਇਹਦੀ, ਕੀ ਮੁੱਲ ਰਹੂਗਾ?
ਇਹਦੇ ਵੀਰ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਆਪਾਂ ਮੁੱਲ ਕਰਦੇ ਹਾਂ। ਬਿਲਕੁਲ ਜੈਨੂਅਲ ਜਿਹਾ ਰੇਟ ਵਾ, ਕੋਈ ਮਤਲਬ ਇਹ ਨਹੀਂ ਜ਼ਿਆਦਾ ਨਹੀਂ ਆਪਾਂ ਵੀ ਮਤਲਬ ਜਿਹ 'ਚੋਂ ਆਪਾਂ ਮਾਨਤਾਨ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਚਾਲੀ ਚੋਂ।
ਇੱਕ ਚਾਲੀ ਚੋਂ ਹੈ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਲੱਖ ਚਾਲੀ ਹਜ਼ਾਰ ਇਸ ਵੈੜ ਦੀ ਕੀਮਤ ਆ, ਡਿਮਾਂਡ ਆ, ਤੇ ਇੱਕ ਚਾਲੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ ਕੋਈ ਵੀਰ ਆਉਂਦਾ ਹੈ, ਠੀਕ ਆ ਜੀ, ਖਰੀਦਣ ਦੇ ਸਿਲਸਿਲੇ ਲਈ, ਤੇ ਇੱਕ ਚਾਲੀ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋਊਗਾ, ਠੀਕ ਆ। ਸੋ ਬਾਕੀ ਤੀਹ ਲੀਟਰ ਤੋਂ ਕ੍ਰੋਸ ਚੱਲਣ ਵਾਲੀ ਆ ਵੈਸੇ ਸੈਕੰਡ ਟਾਈਮਰ ਆ, ਜਿਵੇਂ ਜਿਵੇਂ ਅੱਗੇ ਨੈਕਸਟ ਲੈਕਟੇਸ਼ਨ ਦੇ ਵਿੱਚ ਵਹਿੜਾਂ ਜਾਂਦੀਆਂ ਚੰਗੇ ਸੀਮਨ ਵਾਲੀਆਂ ਤੇ ਦੁੱਧ ਇਨਕਰੀਜ਼ ਹੀ ਹੁੰਦਾ, ਠੀਕ ਆ ਜੀ। ਬਾਕੀ ਅੱਗੇ ਸਾਂਭ ਸੰਭਾਲ ਚੰਗੀ, ਚੰਗਾ এনवायरमेंਟ, ਠੀਕ ਆ ਜੀ, ਤੇ ਉਹ ਵੀ ਚੀਜ਼ ਬਿਲਕੁਲ ਨਾਲ ਮੈਟਰ ਕਰਦੀ ਆ। ਇੱਕ ਸੈਕਿੰਡ ਨੰਬਰ ਤੇ ਵੀਰ ਸਾਗਰ ਭਾਈ ਇੱਧਰ ਆ ਗਈ ਆਪਣੇ ਕੋਲ ਵੱਛੀ। ਇਹ ਪਹਿਲਾ ਸੂਆ ਪਲੂਣ ਵੱਛੀ ਸੂੰਦੀ ਹੈ ਜੀ।
ਹਾਂਜੀ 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 ਇਹ ਚਾਰ ਦੰਦ ਵੈੜ ਆ ਜੀ ਇਹ।
ਠੀਕ ਹੈ ਜੀ।
ਹਾਂਜੀ,
ਇਹਦਾ ਸਮਾਂ ਹਜੇ ਕਿੰਨਾ ਕੁ ਬਾਕੀ ਹੈ?
ਇਹਦਾ ਵੀਰ ਜੀ ਇਹ ਕੋਈ ਪੰਦਰਾਂ ਸੋਲਾਂ ਦਿਨ ਖੜੂਗੀ ਜੀ।
ਪੰਦਰਾਂ ਸੋਲਾਂ ਕੁ ਦਿਨ।
ਹਾਂਜੀ ਹਾਂਜੀ, ਇਹ ਵੀ ਡੈਨਮਾਰਕ ਦੇ ਸੀਮਨ ਤੋਂ ਹੀ ਹੈ ਜੀ।
ਠੀਕ ਹੈ ਜੀ। ਇਹ ਵੀ ਡੈਨਮਾਰਕ ਸੀਮਨ ਦੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅੱਗੋਂ ਡੈਨਮਾਰਕ ਦੇ ਨਾਲ ਹੀ ਗੱਭਣ ਜੀ।
ਅੱਗੇ ਗੱਭਣ ਵੀ ਫਿਰ ਇਸੇ ਸੀਮਨ ਤੋਂ ਹੀ ਹੈ ਕਿ ਜਾਂ ਹੋਰ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਹਿਲਣ ਵੱਛੀ ਪਲੂਣ ਵੱਛੀ ਨੇ ਸੂਣਾ, ਠੀਕ ਹੈ ਜੀ। ਮੂੰਹੋਂ ਚੌਕੀ, ਚਾਰ ਦੰਦ ਆ। ਇਹਦਾ ਸਮਾਂ ਕਿੰਨਾ ਕੁ ਪਿਆ ਜੀ ਸੂਣ ਚ?
ਇਹਦੇ ਵਿੱਚ ਸੋਲਾਂ ਸਤਾਰਾਂ ਦਿਨ ਖੜੂਗੀ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋਲਾਂ ਸਤਾਰਾਂ ਕੁ ਦਿਨ ਆ ਦੋਸਤੋ। ਬਾਕੀ ਥਣ ਥੁਣ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਉਣੇ ਆ। ਚਾਰ ਥਣ ਆ, ਕਿਸੇ ਤਰ੍ਹਾਂ ਦੀ ਕੋਈ ਪੋੜ ਨਹੀਂ, ਕੋਈ ਚਾਂਗ ਨਹੀਂ ਗੀ। ਚਾਰ ਥਣ ਆ, ਠੀਕ ਹੈ ਜੀ। ਤੇ ਥਣ ਵੀ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਊਗਾ। ਆ ਲਓ। ਸੋ ਵੱਛੀ ਚੰਗੀ ਆ ਦੋਸਤੋ। ਅੱਗੇ ਜਿਹੜੇ ਵੀਰ ਨੇ ਚਲੋ ਬਰੀਡ ਤੇ ਕੰਮ ਵੀ ਕਰਨਾ ਤੇ ਫਾਰਮ ਦੇ ਵਿੱਚ ਚੰਗੀਆਂ ਵੱਛੀਆਂ ਪਾਉਣ ਦੀ ਸੋਚ ਰਹੇ ਜੇ, ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ, ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਅੱਛਾ ਸਾਗਰ ਭਾਈ, ਕੀ ਇਹਦੀ ਆਪਾਂ ਮਿਲਕ ਦੀ ਆਸ ਕਰਦੇ ਆ ਵੀ ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ ਇਸ ਵੱਛੀ
ਵੀ ਜੀ, ਜਿੱਥੋਂ ਤੱਕ ਤੇ ਉਮੀਦ ਵਾ ਇਹ ਜਿਹੋ ਜਿਹੜੇ ਮਾਵਾਂ ਦੀ ਇਹ ਤੀਹ ਆ ਹਨਾ, ਉਸ ਹਿਸਾਬ ਨਾਲ ਇਹਨੂੰ ਵੀਹ ਤੋਂ ਪਲੱਸ ਦਊਗੀ।
ਨੂੰ? ਹਾਂ ਹਾਂ, ਠੀਕ ਹੈ ਜੀ।
ਹਾਂਜੀ, ਬਾਕੀ ਸਾਂਭ ਤੇ ਆ ਜੀ।
ਅੱਛਾ ਅੱਛਾ, ਮਦਰ ਵੀ ਇਹਦੀ ਆਪਣੇ ਕੋਲ ਹੀ ਸੀ ਜਾਂ ਪਹਿਲਾਂ ਜਾਂ
ਹਾਂਜੀ, ਨਹੀਂ ਨਹੀਂ, ਮਦਰ ਨਹੀਂ ਇਹਦੇ ਕੋਲ, ਆਪਣੇ ਇੱਕ ਵੀਰ ਸੱਜਣ ਸੀ, ਉਹਦੇ ਤੋਂ ਲਈ ਸੀ ਆਪਾਂ ਵੱਛੀ, ਬੜੇ ਪ੍ਰੇਮ ਨਾਲ ਲਈ ਸੀ ਉਹ।
ਵੱਛੀ ਤੇ ਆਈ?
ਮਦਰ ਦਾ ਦੁੱਧ ਵੈਸੇ ਚਾਰ ਪੰਜਾਹ ਪੰਜਾਹ ਕਿਲੋ ਹੈਗਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਮਤਲਬ ਕਿ ਹੁਣ ਪਹਿਲੇ ਸੂਏ ਚਲੋ ਵੀਹ ਤੋਂ ਪਲੱਸ, ਵੀਹ ਤੋਂ ਪਲੱਸ ਉਮੀਦ ਕਰਦੇ ਹਾਂ।
ਇਹ ਚੌਵਾਂ ਦਿਨਾਂ ਦੀ ਵੱਛੀ ਲਿਆਂਦੀ ਸੀ ਆਪਾਂ ਆਪਣੇ ਘਰੇ। ਹਾਂਜੀ, ਵੀਹ ਤੋਂ ਪਲੱਸ।
ਜਿਵੇਂ ਅੱਗੇ ਚਲੋ ਗਰਮੀ ਦੀ ਰੁੱਤ ਵੀ ਆ ਗਈ ਵੈਸੇ, ਪਰ ਆਪਾਂ ਜਿਹੜੀ ਉਮੀਦ ਹੈ ਉਹ ਆਪਾਂ ਕਰਦੇ ਹਾਂ ਵੀ ਵੀਹ ਤੋਂ ਪਲੱਸ ਚਵਾ ਦੂ।
ਹਾਂਜੀ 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 ਹਾਂਜੀ, ਵੀਹ ਤੋਂ ਪਲੱਸ ਦਊਗੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੀਹ ਤੋਂ ਪਲੱਸ ਦੁੱਧ ਦੀ ਵੀਰਾਂ ਦਾ ਵੀ ਆਪਾਂ ਆਸ ਕਰਦੇ ਹਾਂ ਵੱਛੀ ਤੋਂ, ਠੀਕ ਹੈ ਜੀ, ਕਿਉਂਕਿ ਨਸਲ ਬਰੀਡ ਆ ਪੂਰੀ ਤੇ ਡੈਨਮਾਰਕ ਸੀਮਨ ਦੇ ਵਿੱਚ ਤੇ ਵੀਹ ਲੀਟਰ ਤੋਂ ਕ੍ਰੋਸ ਦੁੱਧ ਜਿਹੜੀ ਚਵਾ ਕਰਵਾ ਦੂਗੀ ਪਹਿਲੇ ਸੂਏ ਦੇ ਵਿੱਚ। ਤੇ ਫਿਲਹਾਲ ਤੁਸੀਂ ਵੱਛੀ ਵੇਖ ਕੇ ਚੈੱਕ ਕਰ ਸਕਦੇ ਜੇ, ਵੱਛੀ ਹਜੇ ਨਵੀਂ ਆ, ਲਵੀ ਆ, ਠੀਕ ਆ ਜੀ। ਉਮਰ ਦੇ ਵਾਧੇ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਕੱਦ, ਇੱਕ ਹਾਈਟ ਆ, ਉਹ ਵੀ ਇਨਕਰੀਜ਼ ਹੋਊਗਾ ਜਿਵੇਂ ਜਿਵੇਂ ਅੱਗੇ ਸਮਾਂ ਛਿੱਗੀ ਹੋ ਗਈ ਜਾਂ ਕੰਨੀ ਵਾਲੇ ਦੰਦ ਬਰਾਬਰ ਕਰਕੇ ਜਵਾਨ ਹੋ ਗਈ। ਵੈੜ ਕੱਦ ਕਾਠ ਵੀ ਪੂਰਾ ਕਰੂਗੀ ਅਜੇ। ਜਾਂ ਵੀਰ ਸਾਗਰ ਬਾਈ, ਇਹਨੂੰ ਵੀ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ,
ਦਿਨ ਦੋਸਤੋ ਦਸ ਕੁ ਹਜੇ ਪਏ ਇਹਦੇ ਸੂਣ ਦੇ ਵਿੱਚ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਬਾਕੀ ਲੇਵਾ ਬਣਿਆ ਥਣਿਆ ਸੋਹਣਾ ਵੈਸੇ ਹੁਣ, ਠੀਕ ਆ।
ਪਰਾਂ ਕਰੀ ਵੱਛੀ।
ਆਹ ਦੇਖੋ, ਅੱਛਾ ਸਾਗਰ ਵੀਰ, ਇਹਦੀ ਫਿਰ ਕੀ ਮੰਗ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਇਹਦਾ ਵੀਰ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ।
ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ।
ਹਾਂਜੀ, ਇੱਕ ਲੱਖ ਦਸ ਹਜ਼ਾਰ।
ਠੀਕ ਹੈ, ਵਿੱਚੋਂ ਛੋਟ ਛਾਪੇ ਕੀ ਹੋਣਗੇ ਫਿਰ?
ਕਰ ਦਾਂਗੇ, ਮਾਨਤਾਨ ਪੂਰਾ ਕਰ ਦਾਂਗੇ।
ਹੈਂ ਕਰ ਦਿਓਗੇ? ਹੈਂ ਲਓ ਦੋਸਤੋ, ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ
ਇੱਕ ਲੱਖ ਦਸ ਹਜ਼ਾਰ ਦੀ ਕੀਮਤ ਡਿਮਾਂਡ ਵੀਰ ਨੇ ਕੀਤੀ ਆ, ਲੈਣ ਦੇਣ ਵਿੱਚੋਂ ਛੋਟ ਛਾਪਾ ਮੌਕੇ ਤੇ ਹੋ ਜਾਊਗਾ। ਬਾਕੀ ਆਪਦੀ ਸਮਝਣਾ ਵੀ ਤੁਸੀਂ ਪੈਸੇ ਲਾ ਸਕਦਾ ਕੋਈ ਵੀਰ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਠੀਕ ਆ ਜੀ। ਉਸ ਤੋਂ ਪਹਿਲਾਂ ਇੱਥੇ ਆਣ ਕੇ ਫਾਰਮ ਦੇ ਉੱਪਰ ਪਸ਼ੂ ਇੱਕ ਵਾਰੀ ਜ਼ਰੂਰ ਦੇਖ ਲਿਓ, ਠੀਕ ਆ, ਅੱਖੀਂ ਵੇਖ ਲਿਓ। ਬਾਕੀ ਵੱਛੀ ਬਿਲਕੁਲ ਨਵੀਂ, ਪਹਿਲਾ ਸੂਆ, ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ ਵੀ ਪਹਿਲਾ ਸੂਆ ਸੂਣਾ। ਅੱਛਾ ਗੁਰਸਾਗਰ ਭਾਈ, ਅੱਜ ਆਪਣੇ ਕੋਲੇ ਦੋ ਨਗ ਹੀ ਆ ਵਿਕਾਊ, ਹਨਾ?
ਹਾਂਜੀ ਹਾਂਜੀ ਆਪਣੇ ਤੋਂ ਦੋ ਨਗ ਹੀ ਹੈ ਜੀ।
ਠੀਕ ਹੈ ਭਰਾ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀ ਜੀ ਤਿਹੱਤਰ ਚਾਰ ਸੌ ਸੱਤ ਅਠੱਤਰ ਦੋ ਸੌ ਇਕੱਤੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਫਿਲਹਾਲ ਅੱਜ ਇਹ ਦੋ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਗੁਰਸਾਗਰ ਦੇ ਬਿਲਕੁਲ ਇਸ ਫਾਰਮ ਤੋਂ, ਠੀਕ ਹੈ ਜੀ। ਤੇ ਵਹਿੜਾਂ ਬਿਲਕੁਲ ਜਿਵੇਂ ਜਿਵੇਂ ਅੱਗੇ ਤਿਆਰ ਹੁੰਦੀਆਂ ਨੇ, ਪੂਰੀ ਤਿਆਰੀ ਤੇ ਆਉਂਦੀਆਂ ਨੇ, ਉਦੋਂ ਵੀਰ ਸੇਲ ਕਰ ਦਿੰਦਾ, ਠੀਕ ਹੈ ਜੀ। ਤੇ ਫਿਲਹਾਲ ਕਿਸੇ ਵੀਰ ਨੇ ਪਸ਼ੂ ਕੋਈ ਚੰਗਾ ਵੇਚਣਾ ਵੀ ਹੈ, ਸੇਲ ਵੀ ਕਰਨਾ, ਤੁਸੀਂ ਉਹ ਵੀ ਕੰਟੈਕਟ ਕਰ ਸਕਦੇ। ਚੰਗੀਆਂ ਵੱਛੀਆਂ ਬਿਲਕੁਲ ਗੱਭਣ ਹੋਣ ਦੇ ਲਾਇਕ ਹੋਣ, ਠੀਕ ਹੈ ਜੀ, ਚੰਗੀਆਂ ਵੱਛੀਆਂ ਹੋਣ, ਚੰਗੇ ਸੀਮਨ ਦੀਆਂ ਹੋਣ, ਤੇ ਉਹ ਵੱਛੀਆਂ ਵੀਰ ਖਰੀਦ ਵੀ ਲਊਗਾ। ਬਾਕੀ ਵੇਚਣ ਵਾਸਤੇ ਵੀ ਜਿਹੜਾ ਬਿਲਕੁਲ ਤੁਹਾਨੂੰ ਪਸ਼ੂ ਦੋ ਦਿਖਾਤੇ ਜਿਹੜੇ ਅੱਜ ਬਿਲਕੁਲ ਸੇਲ ਦੇ ਲਈ ਅਵੇਲੇਬਲ ਨੇ, ਉਹ ਤੁਸੀਂ ਖਰੀਦਦਾਰੀ ਵੀ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।